ਕਿਸੇ ਨੇ ਸੱਚ ਹੀ ਕਿਹਾ, ਅੱਜ ਸਸਤੇ ਹੋ ਗਏ ਮਾਪੇ। ਅੱਜ ਬਾਜ਼ਾਰ ਦੇ ਵਿੱਚ ਹਰ ਚੀਜ਼ ਨੂੰ ਅੱਗ ਲੱਗੀ ਹੋਈ ਹੈ, ਹਰ ਚੀਜ਼ ਇੰਨੀ ਮਹਿੰਗੀ ਹੈ, ਹਰ ਕੋਈ ਮਹਿੰਗੀ ਤੋਂ ਮਹਿੰਗੀ ਚੀਜ਼ ਖਰੀਦਣ ਲਈ ਉਤਸੁਕ ਹੈ। ਪਰ ਅੱਜ ਸਭ ਤੋਂ ਸਸਤੇ ਹੋ ਗਏ ਮਾਪੇ। ਉਹਨਾਂ ਦਾ ਕੋਈ ਖਰੀਦਦਾਰ ਹੀ ਨਹੀਂ, ਉਹਨਾਂ ਨੂੰ ਕੋਈ ਖਰੀਦਣ ਵਾਲਾ ਹੀ ਨਹੀਂ ਮਿਲਦਾ, ਭਾਵ ਕਿ ਉਹਨਾਂ ਨੂੰ ਕੋਈ ਰੱਖਣ ਵਾਲਾ ਹੀ ਨਹੀਂ ਮਿਲਦਾ। ਸਭ ਕਹਿੰਦੇ ਆ ਭੱਜ ਦੌੜ ਦੀ ਜ਼ਿੰਦਗੀ 'ਚ ਉਹਨਾਂ ਕੋਲ ਸਮਾਂ ਹੀ ਨਹੀਂ ਕਿ ਉਹ ਮਾਪਿਆਂ ਨੂੰ ਸਮਾਂ ਦੇ ਸਕਣ। ਠੀਕ ਹੈ, ਤੁਸੀਂ ਦੂਰ ਹੋ, ਤੁਸੀਂ ਸਮਾਂ ਨਹੀਂ ਦੇ ਸਕਦੇ, ਪਰ ਤੁਸੀਂ ਕਦੀ ਕਦੀ ਉਹਨਾਂ ਨਾਲ ਗੱਲਬਾਤ, ਕਦੀ ਕਦਾਰ ਉਹਨਾਂ ਨੂੰ ਮਿਲਣਾ, ਕਦੀ ਕਦੀ ਉਹਨਾਂ ਦੀਆਂ ਜ਼ਰੂਰਤਾਂ ਦਾ ਧਿਆਨ ਤਾਂ ਰੱਖ ਸਕਦੇ ਹੋ। ਪਰ ਹੁਣ ਤਾਂ ਬੱਚੇ ਕਹਿੰਦੇ ਨੇ ਕਿ ਸਾਡੇ ਕੋਲ ਸਭ ਕੁਝ ਹੈ ਪਰ ਸਮਾਂ ਨਹੀਂ, ਔਰ ਉਹ ਵੀ ਸਮਾਂ ਖਾਸ ਕਰਕੇ ਮਾਪਿਆਂ ਵਾਸਤੇ। ਇਸ ਕਰਕੇ ਚਾਹੇ ਉਹ ਬਿਰਧ ਆਸ਼ਰਮ 'ਚ ਰਹਿਣ, ਉਹਨਾਂ ਨੂੰ ਅਸੀਂ ਪੈਸੇ ਦੇ ਦੇਵਾਂਗੇ, ਪਰ ਅਸੀਂ ਕੋਲ ਵੀ ਨਹੀਂ ਰੱਖ ਸਕਦੇ, ਕਿਉਂਕਿ ਸਾਡੇ ਬੱਚਿਆਂ ਦੀ, ਸਾਡੇ ਪਰਿਵਾਰ ਦੀ ਆਜ਼ਾਦੀ 'ਚ ਫਰਕ ਹੁੰਦਾ ਹੈ। ਪਰ ਜਦੋਂ ਉਹਨਾਂ ਨੇ ਤੁਹਾਨੂੰ ਪਾਲਿਆ, ਉਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਈ, ਕੋਈ ਸਮੱਸਿਆ ਨਹੀਂ ਹੋਈ, ਉਹਨਾਂ ਦੀ ਆਜ਼ਾਦੀ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਈ। ਉਹ ਬਜ਼ੁਰਗ ਜਿਹੜੇ ਹੁਣ ਸਿਰਫ ਤੁਹਾਨੂੰ ਵੇਖਣਾ ਪਸੰਦ ਕਰਦੇ ਨੇ, ਤੁਹਾਡੇ ਵੱਧਦੇ ਪਰਿਵਾਰ ਨੂੰ ਦੇਖਣਾ ਚਾਹੁੰਦੇ ਨੇ, ਅਤੇ ਉਹਨਾਂ ਦੇ ਬੈਠਣ ਨਾਲ ਤੁਹਾਡੇ ਪਰਿਵਾਰ ਦੀ ਆਜ਼ਾਦੀ ਖਤਮ ਹੋ ਜਾਂਦੀ। ਬਹੁਤ ਸਾਰੇ ਤਾਂ ਪੁੱਤਰ ਉੱਥੇ ਬਿਰਧ ਆਸ਼ਰਮ ਛੱਡ ਆਉਂਦੇ ਨੇ, ਕੁਛ ਕਦੀ ਕਦਾਰ ਤਿਉਹਾਰ 'ਤੇ ਜਾਂ ਕਿਸੇ ਬਿਮਾਰ ਹੋਣ 'ਤੇ ਉਹਨਾਂ ਨੂੰ ਵੇਖ ਆਉਂਦੇ ਨੇ, ਅਤੇ ਕੋਈ ਤਾਂ ਸੰਸਕਾਰ 'ਤੇ ਵੀ ਨਹੀਂ ਪਹੁੰਚਦੇ। ਉਹ ਵੀ ਕਹਿੰਦੇ ਜੀ ਜੋ ਪੈਸੇ ਲੈਣੇ ਆ, ਜੋ ਰੀਤੀ ਰਿਵਾਜ ਆ ਤੁਹਾਨੂੰ ਪਤਾ ਹੈ, ਸਾਡੇ ਕੋਲ ਪੈਸੇ ਲੈ ਲਓ ਅਤੇ ਸੰਸਕਾਰ ਕਰ ਦਿਓ। ਹੁਣ ਤਾਂ ਔਨਲਾਈਨ ਸੰਸਕਾਰ ਹੋਣ ਲੱਗ ਗਏ ਨੇ। ਬਾਹਰ ਬੈਠੇ ਬੱਚੇ ਕਹਿ ਦਿੰਦੇ ਨੇ ਕਿ ਸਾਨੂੰ ਵੀਡੀਓ 'ਤੇ ਕਰੀਮੇਸ਼ਨ ਦਿਖਾ ਦੇਣਾ, ਵੀਡੀਓ 'ਤੇ ਉਹਨਾਂ ਦੀ ਅੰਤਿਮ ਸ਼ਰਧਾਂਜਲੀ ਦਿੰਦਿਆਂ ਦੀ ਫੋਟੋ ਦਿਖਾ ਦੇਣਾ, ਔਰ ਜੋ ਖਰਚਾ ਹੈ ਉਹ ਸਾਨੂੰ ਦੱਸ ਦੇਣਾ, ਅਸੀਂ ਔਨਲਾਈਨ ਪੇਮੈਂਟ ਕਰ ਦਾਂਗੇ। ਪਰ ਬੱਚੇ ਉਹਨਾਂ ਨੇ ਡਾਊਨਲੋਡ ਤਾਂ ਨਹੀਂ ਕੀਤੇ, ਤੁਹਾਨੂੰ ਪੈਦਾ ਕੀਤਾ ਸੀ। ਇਸ ਕਰਕੇ ਮਾਂ ਬਾਪ ਨੂੰ ਇੰਨਾ ਨਾ ਸਸਤਾ ਕਰੋ, ਕਿਤੇ ਨਾ ਕਿਤੇ ਉਹਨਾਂ ਦੀ ਵੈਲਿਊਜ਼ ਕਰੋ, ਉਹਨਾਂ ਨੂੰ ਕੋਲ ਰੱਖੋ, ਉਹਨਾਂ ਦਾ ਆਦਰ ਸਨਮਾਨ ਕਰੋ।